ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਾਈ ਜੀ ਆਪਾਂ ਬਣਾਉਣ ਪਹੁੰਚੇ ਹਾਂ ਪਿੰਡ ਮੌੜ ਖੁਰਦ ਤੇ ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਪੰਜ ਛੇ ਨਗ ਵੱਛੀਆਂ ਬਾਈ ਨੇ ਸੇਲ ਕਰਨੀਆਂ। ਜਮਾ ਕੋਕਾ ਪੀਸ ਆਹ ਦੇਖ ਲਓ, ਜਰਸੀ ਦਾ ਤਾਂ ਜਮਾ ਇੱਕ ਨਗੀਨਾ ਵੀਰੇ। ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਦਵਾਂਗੇ, ਕੱਲੇ ਕੱਲੇ ਦਾ ਮੁੱਲ ਕਰਾਵਾਂਗੇ ਵੀਡੀਓ ਦੇ ਵਿੱਚ ਹੀ। ਬਾਕੀ ਵੀਡੀਓ 'ਚ ਬਾਈ ਦਾ ਨੰਬਰ ਵੀ ਲੈ ਕੇ ਦੇਵਾਂਗੇ। ਕਿਸੇ ਵੀ ਭਰਾ ਨੇ ਇਸ ਤਰ੍ਹਾਂ ਜੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੈ, ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ ਜੀ। ਮੇਰਾ ਨੰਬਰ ਆ ਪੰਜ ਸੱਤ ਦੋ ਨੌਂ ਜ਼ੀਰੋ ਜ਼ੀਰੋ ਛੇ ਇੱਕ ਇੱਕ। ਬਾਕੀ Ronak dairy farm ਤੇ ਇਸ ਤਰ੍ਹਾਂ ਬਣੇ ਰਿਹਾ ਕਰੋ, ਆਪਾਂ ਵਧੀਆ ਪਸ਼ੂਆਂ ਦੀਆਂ ਵੀਡੀਓ ਹੁਣ ਰੂਟੀਨ 'ਚ ਦਿਖਾਇਆ ਕਰਾਂਗੇ। ਅੱਗੇ ਮੇਲਾ ਆਉਂਦਾ, ਉਹ ਵੀ ਤੁਹਾਨੂੰ ਕੱਲੇ ਕੱਲੇ ਮੇਲੇ ਬਾਰੇ ਵੀ ਜਾਣਕਾਰੀ ਦੇਵਾਂਗੇ। ਚੱਲ ਬਾਈ ਗੁਰਪ੍ਰੀਤ। ਹਾਂ, ਇੱਕ ਨੰਬਰ ਵਾਲੀ ਤੋਂ ਬਾਈ ਸ਼ੁਰੂ ਕਰਦੇ, ਇਹਨੂੰ ਤੋਰ ਲਓ ਵੀਰੇ। ਲੈ ਬਾਈ ਜੀ, ਕੱਲਾ ਕੱਲਾ ਨਗ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਕੀ ਉਮਰ ਆ, ਕਿੰਨਾ ਮੁੱਲ ਰਹੂ। ਮੋੜ ਲਿਆ ਵੀਰੇ, ਰੋਕ ਲੈ ਇੱਥੇ ਮਾੜੀ, ਥਣਾ ਥੁਣਾ ਦੀ ਚੈੱਕ ਕਰਾ ਦਗੇ। ਕਿਸੇ ਵੀ ਭਰਾ ਨੇ ਕੋਈ ਡਾਊਟ ਜਾਂ ਨਾ ਰਵੇ ਵੀ ਵੀਡੀਓ ਦੇਖੀ ਆ। ਰੋਕ ਲੈ ਵੀਰੇ।
ਉਹ ਕਿੱਲੇ ਦੀ ਕਰਾ ਦਾਂਗੇ ਤਾਂ ਕਿ
ਹਾਂ, ਜਾਂ ਕਿੱਲੇ ਦੇ ਕਰਾ ਦੇ, ਕੋਈ ਗੱਲ ਨੀ। ਚੱਲ ਬੰਨ ਲਾ, ਬੰਨ ਲਾ। ਇਹ ਦੇਖ ਲਓ ਬਾਈ ਜੀ, ਪਿੰਡ ਮੌੜ ਖੁਰਦ ਦੋਸਤੋ, ਜ਼ਿਲ੍ਹਾ ਬਠਿੰਡਾ ਤੇ ਮੌੜ ਮੰਡੀ ਬਿਲਕੁਲ ਨਾਲ ਹੀ ਰਹਿ ਜਾਂਦਾ। ਕਿੰਨੀ ਕੁ ਉਮਰ ਦੀ ਵੱਛੀ ਹੈ ਬਾਈ ਜੀ ਇਹ?
ਇਹਨੇ ਦੁੱਗ ਦੇ ਚੱਕੇ ਆ ਜੀ ਹੁਣ।
ਦੁੱਗ ਦੇ ਦੰਦ ਚੱਕ ਲਏ?
ਹਾਂ, ਚੱਕ ਲਏ ਜੀ।
ਠੀਕ ਆ, ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਵੀਹ ਹਜ਼ਾਰ ਹੈ ਜੀ।
ਵੀਹ ਹਜ਼ਾਰ, ਵੀਹ ਚੋਂ ਮਾਣ ਤਾਨ ਹੋ ਜੂ?
ਹਾਂ, ਹੋ ਜੂਗਾ ਜੀ।
ਮਾਣ ਤਾਨ ਹਰੇਕ ਚੋਂ ਬਾਈ ਹੋ ਜਾਊਗਾ, ਮੁੱਲ ਕੋਈ ਫਿਕਸ ਨਹੀਂ ਹੁੰਦੇ ਹਨਾ। ਵੇਚਣ ਵਾਲੇ ਨੇ ਮੰਗਣਾ ਹੁੰਦਾ ਤੇ ਖਰੀਦਣ ਵਾਲੇ ਨੇ ਆਪਦੀ ਸਮਝ ਨਾਲ ਲਾਉਣਾ, ਕਿ ਨਹੀਂ ਬਾਈ?
ਹਾਂਜੀ।
ਹੁਣ ਨੰਬਰ ਦੋ ਵਾਲੀ ਖੋਲ ਲਓ ਸੋ ਇਹਨੂੰ। ਇਹ ਨੰਬਰ ਦੋ ਤੇ ਆ ਗਈ ਬਾਈ ਜੀ। ਮੋੜ ਲਾ ਵੀਰੇ, ਮੋੜ ਲਾ। ਚੱਲ ਤੋਰੀ ਚੱਲ। ਇੱਥੋਂ ਬਾ ਘੁਮਾ ਜੇ ਲੈ, ਕੋਈ ਨਹੀਂ, ਇਹਨੇ ਨਾਲ ਐਂ ਜੇ ਪਤਾ ਲੱਗ ਜਾਂਦਾ।
ਇਹ ਖੀਰੀ ਹੈ ਜੀ।
ਇਹ ਖੀਰੀ ਆ?
ਹਾਂਜੀ।
ਕਿਸੇ ਦੇ ਬਈ ਚਾਰ ਥਣਾਂ ਤੋਂ ਵੱਧ ਤਾਂ ਨਹੀਂ ਫੋਟ ਸੰਗ ਕਿਸੇ ਵੀ ਬੱਚੀ ਦੇ?
ਨਹੀਂ ਹੈਗਾ ਜੀ।
ਸਾਰਿਆਂ ਦੇ ਵੀਰੇ ਚਾਰ ਚਾਰ ਥਣ, ਦੇਖ ਲਓ। ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹਦਾ ਸੋਲਾਂ ਹਜ਼ਾਰ ਹੈ ਜੀ।
ਇਹਦਾ ਸੋਲਾਂ ਹਜ਼ਾਰ?
ਹਾਂਜੀ।
ਇਹਦਾ ਬਾਈ ਜੀ ਸੋਲਾਂ ਹਜ਼ਾਰ ਆ, ਇਹਦੇ ਚੋਂ ਵੀ ਮਾਣ ਤਾਨ ਹੋ ਜੂ। ਹੁਣ ਨੰਬਰ ਤਿੰਨ ਵਾਲੀ ਦਿਖਾ ਦੇ ਬਾਈ। ਇਹ ਵੀ ਖੀਰੀ ਹੋਊ ਹਨਾ?
ਹਾਂ, ਖੀਰੀ ਹੈ ਜੀ।
ਇਹ ਵੱਛੀ ਵਾਹਵਾ ਚੰਗੀ ਆ ਯਾਰ, ਪੂਰੀ ਐਚ ਐਫ। ਇਹ ਦੇਖ ਲਓ ਬਾਈ ਜੀ, ਇਹ ਨੰਬਰ ਤਿੰਨ ਤੇ ਆ ਗਈ ਵੱਛੀ। ਇਹ ਕਿੰਨੀ ਕੁ ਉਮਰ ਦੀ ਆ?
ਇਹ ਸੱਤ ਅੱਠ ਮਹੀਨੇ ਦੀ ਵੱਛੀ ਹੈ ਜੀ।
ਸੱਤ ਅੱਠ ਮਹੀਨਿਆਂ ਦੀ ਆ।
ਹਾਂਜੀ।
ਇਹਦੇ ਮਾੜੀ ਜੀ ਫੋਟ ਆ ਗਈ ਹਨਾ ਥਣ ਦੇ ਨਾਲ?
ਹਾਂ, ਥੋੜੀ ਜਿਹੀ ਫੋਟ ਹੈਗੀ।
ਥੋੜੀ ਜੀ ਚਾਰ ਥਣਾਂ ਦੇ ਵਿੱਚ ਫੋਟ ਜੀ ਹੈਗੀ ਆ ਵੀਰੇ। ਬੰਨ ਲਾ ਬਾਈ ਇਹਨੂੰ ਵੀ, ਕੋਈ ਗੱਲ ਨਹੀਂ। ਰੇਟ ਰੇਟ ਵੀ ਇਹਦਾ ਬਾਈ ਤੋਂ ਕਰਾ ਦਿੰਨੇ ਆ। ਹਾਂ ਬਾਈ ਗੁਰਪ੍ਰੀਤ, ਇਹਦਾ ਕੀ ਰੇਟ ਰਹੂਗਾ?
ਇਹਦਾ ਸਤਾਰਾਂ ਹਜ਼ਾਰ ਹੈ ਜੀ।
ਸਤਾਰਾਂ ਹਜ਼ਾਰ?
ਹਾਂਜੀ ਹਾਂਜੀ।
ਠੀਕ ਹੈ। ਆ ਬਾਈ ਜਮਾ ਨਗੀਨਾ ਆ ਗਿਆ ਜਿਹੜਾ ਜਰਸੀ ਦਾ। ਬਹੁਤ ਭਰਾ ਕਹਿੰਦੇ ਆ ਬਾਈ ਸਾਨੂੰ ਜਰਸੀ ਚਾਹੀਦੀ ਆ।
ਇਹਦੇ ਥਣ ਹੈ ਜੀ ਜਮਾ ਇੱਥੇ।
ਇਹਦੇ ਬਾਈ ਕੀ ਗਾਰੰਟੀ ਦੇ ਤੇਰੇ ਕੋਲੇ ਆਈ ਆ ਵੀ ਕਿਹੜੇ ਸੀਮਨ ਦੀ ਵੱਛੀ ਆ ਇਹ?
ਇਹ ਪੰਜਾਹ ਜ਼ੀਰੋ ਡੈਨਮਾਰਕ ਪੰਜਾਹ ਜ਼ੀਰੋ ਬਾਹਠ ਦਾ ਬੱਚਾ ਜੀ ਇਹ।
ਪੰਜਾਹ ਜ਼ੀਰੋ ਬਾਹਠ ਦਾ ਡੈਨਮਾਰਕ ਦਾ ਬੱਚਾ।
ਹਾਂਜੀ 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 ਹਾਂਜੀ, ਆਪਦਾ ਬਲੱਡ ਟੈਸਟ ਕਰਾ ਲੈਣ ਜੀ, ਆਪਾਂ ਨੂੰ ਕੋਈ ਉਹ
ਜਮਾ ਗਾਰੰਟੀ ਆ ਵੀਰੇ ਬਾਈ ਜਮਾ? ਇਹ ਦੇਖੋ ਬਾਈ, ਜਮਾ ਨਗੀਨਾ ਯਾਰ ਜਰਸੀ ਦਾ। ਦੇਖ, ਰੋਕ ਲਾ ਕੇ ਇਹਨੂੰ, ਵਧੀਆ ਸ਼ੌਂਕ ਨਾਲ ਇਹਦੀ ਵੀਡੀਓ ਮੈਨੂੰ ਕਵਰ ਕਰਨ ਦੇ। ਜਰਸੀ ਵਾਲੇ ਗਾਹਕ ਬਾਹਲੇ ਆਪਣੇ ਕੋਲੇ। ਇਹ ਦੇਖੋ ਵੀਰੇ, ਬੱਚੀ ਦੇ ਕੰਨ ਦੇਖ ਲਓ, ਫੇਸ ਕੁਆਲਿਟੀ ਜਮਾ, ਮੱਥਾ ਬਹੁਤ ਡੂੰਘਾ ਗਾ।
ਥਾਣ ਬਹੁਤ ਵੱਡੇ ਆ ਜੀ ਇਹਦੇ।
ਤੇ ਬਾਕੀ ਤੁਹਾਨੂੰ ਆਹ ਆਪਾਂ ਥਣ ਵੀ ਦਿਖਾਣੇ। ਦੇਖ ਵੀਰੇ, ਚਾਰ ਥਣ ਆ। ਕਿਸੇ ਵੀ ਭਰਾ ਨੇ ਜੇ ਜਰਸੀ ਬਾਈ, ਖਰਚਾ ਵੀ ਘੱਟ ਆ ਤੇ ਦੁੱਧ ਪੂਰਾ ਵਧੀਆ ਦਿੰਦੀਆਂ, ਫੈਟ ਫੂਟ ਬਹੁਤ ਚੰਗੀ ਆਉਂਦੀ ਹੁੰਦੀ ਆ ਇਹਨਾਂ ਦੀ ਜਦੋਂ ਬਣ ਜਾਣ। ਬੰਨ ਲਾ ਵੀਰੇ ਇਹਨੂੰ, ਕੋਈ ਨਹੀਂ। ਨੰਬਰ ਚਾਰ ਤੇ ਆ ਗਈ ਵੀਰੇ, ਸਾਰੀਆਂ ਬੱਚੀਆਂ 'ਚ ਜਰਸੀ ਇੱਕ ਆ। ਇਹਦਾ ਕੀ ਬਾਈ ਮੁੱਲ ਰਹੂਗਾ?
ਇਹਦਾ ਬਾਈ ਹਜ਼ਾਰ ਹੈ ਜੀ।
ਬਾਈ ਹਜ਼ਾਰ।
ਹਾਂਜੀ ਹਾਂਜੀ।
ਬਾਈ ਹਜ਼ਾਰ ਦੋਸਤੋ ਮੁੱਲ ਆ। ਉਮਰ ਕਿੰਨੀ ਕੁ ਇਹਦੀ?
ਇਹਦੀ ਸੱਤ ਅੱਠ ਮਹੀਨੇ ਦੀ ਬੱਚੀ ਹੈ ਜੀ, ਬਾਹਲੀ ਵੱਡੀ ਨਹੀਂ।
ਸੱਤ ਅੱਠ ਮਹੀਨਿਆਂ ਦੀ ਬੱਚੀ ਆ, ਦੇਖ ਸਕੋ, ਬਾਈ ਹਜ਼ਾਰ ਵੀਰੇ ਮੁੱਲ ਆ। ਪਿਓਰ ਜਮਾ ਜਰਸੀ ਆ ਯਾਰ, ਬਹੁਤ ਵਧੀਆ ਜਮਾ ਐ ਫੱਟੇ ਵਰਗੀ ਸਟੇਟ।
ਇਹਦੇ ਕੰਨ ਵੀ ਐ ਗੁਲਾਬੀ ਗੁਲਾਬੀ ਪਏ ਆ ਜੀ।
ਹੂੰ, ਕੰਨ ਵੀ ਬਾਕੀ ਆ ਜਮਾ ਉੱਪਰੋਂ ਵੀ ਸਟੇਟ ਆ ਜਮਾ, ਐਨ ਵਧੀਆ ਚੀਜ਼ ਆ ਯਾਰ। ਤੇ ਆਹ ਬਾਈ ਜੋ ਛੋਟੀਆਂ ਆਈਆਂ ਜਿਹੜੀਆਂ ਦੋ,
ਆ ਜੀ, ਇਹ ਬੱਚੀ ਛੋਟੀ ਹੈ।
ਇਹਨਾਂ ਦਾ ਕੋਈ ਨਹੀਂ ਤੋਰਨ ਨੂੰ, ਕੋਈ ਨਹੀਂ ਕੋਈ ਨਹੀਂ, ਐਂ ਦੱਸ ਦੇ ਇਹਨਾਂ ਦਾ ਤਾਂ ਆਪਾਂ ਨੂੰ ਕਿ ਤੋਰ ਦੇਣਾ।
ਇੱਕ ਮਿੰਟ ਮਾੜਾ, ਆਪਾਂ ਤੋਰ ਦਿੰਨੇ ਇਹਦਾ।
ਚੱਲ ਕੋਈ ਨਹੀਂ, ਤੋਰ ਹੀ ਦੇ। ਛੋਟੀਆਂ ਵੀ ਆ ਦੇਖ ਲਓ ਵੀਰੇ, ਦੋ ਆ ਇਹ, ਜੋੜੇ ਦੇ ਹੀ ਮੁੱਲ ਕਰੇਗਾ ਦੋਨਾਂ ਦਾ?
ਜੋੜੇ ਦੀ ਕਰਦਾ ਜੀ।
ਠੀਕ ਆ, ਬੰਨ ਲਾ ਬਾਈ। ਇਹ ਬਾਈ ਜੀ ਦੋ ਛੋਟੀਆਂ ਬੱਚੀਆਂ ਆ ਗਈਆਂ, ਇਹ ਜੋੜੇ ਦਾ ਕੀ ਮੁੱਲ ਰਹੂਗਾ ਬਾਈ ਦੋਨਾਂ ਦਾ?
ਇਹਦਾ ਦਸ ਹਜ਼ਾਰ ਹੈ ਜੀ। ਹਾਂਜੀ
ਇਹ ਦੋਨਾਂ ਦਾ ਦਸ ਹਜ਼ਾਰ ਮੁੱਲ ਆ ਵੀਰੇ, ਦਸ ਚੋਂ ਵੀ ਮਾਨ ਤਾਨ ਮਾੜਾ ਮੋਟਾ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ।
ਇਹ ਦੇਖ ਲਓ ਛੇ ਬੱਚੀਆਂ ਵੀਰੇ, ਉਹਨੇ ਦੁੱਗ ਦੇ ਦੰਦ ਚੱਕੇ ਆ ਤੇ ਬਾਕੀ ਸਾਰੀਆਂ ਖੀਰੀਆਂ, ਕਿਸੇ ਦੇ ਕੋਈ ਦੋ ਦੰਦ ਤੋਂ ਉੱਪਰ ਨਹੀਂ ਹੈਗੀ ਵੀ ਸਭ ਖੀਰੀਆਂ ਆ ਗਈਆਂ। ਕਿਸੇ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਬਾਈ ਨੂੰ ਵੀਡੀਓ ਉਹਦੀ ਉਨੀ ਤੁਸੀਂ ਕੱਟ ਕੇ ਫੋਟੋ ਭੇਜ ਦਿਓ ਤੇ ਆਪਦਾ ਮੁੱਲ ਕਰਕੇ ਆ ਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।